ਮੰਨਣ ਵਾਲੇ ਮੰਨਦੇ ਨੇ, ਉਹ ਕਿਸੇ ਖਾਸ ਥਾਂ ਤੇ ਬੈਠਾ ਹੈ। ਕੋਈ ਕਹਿੰਦਾ ਹੈ ਕਾਬੇ 'ਚ ਬੈਠਾ ਹੈ, ਜਿਹਨੂੰ ਆਪਾਂ ਮੱਕਾ ਕਹਿੰਦੇ। ਕੋਈ ਕਹਿੰਦਾ ਹੈ ਕਿ ਉਹ ਪੂਰਬ ਦੇ ਪਾਸੇ ਸਾਡੇ ਖਾਸ ਮੰਦਰ 'ਤੇ ਬੈਠਾ ਹੈ। ਪਰ ਮਹਾਰਾਜ ਬਾਣੀ 'ਚ ਕਹਿੰਦੇ ਨਹੀਂ, ਉਹ ਹਰ ਇੱਕ ਥਾਂ ਤੇ ਵਸਦਾ ਹੈ ਨਾ ਜਿੱਥੇ, ਉਹ ਤੇਰੇ ਦਿਲ ਵਿੱਚ ਵੀ ਵਸਦਾ ਹੈ। ਉਹਨੂੰ ਨਾ ਕਿ ਇਕੱਲਾ ਪੂਰਬ ਜਾਂ ਪੱਛਮ ਦੀ ਧਰਤੀ ਤੇ ਲੱਭਦਾ ਫਿਰ, ਆਪਣੇ ਅੰਦਰੋਂ ਵੀ ਲੱਭ, ਤੇਰੇ ਅੰਦਰ ਹੀ ਵਸਦਾ ਹੈ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅਲੈ ਮੁਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੂ, ਇਹੀ ਠੌਰ ਮੁਕਾਮਾ। ਕਹਿੰਦੇ ਉਹ ਦਿਲ ਵਿੱਚ ਵਸਦਾ, ਉਹਦਾ ਟਿਕਾਣਾ ਤੇ ਇੱਥੇ ਹੈ। ਇਸ ਕਰਕੇ ਸਿੱਖ ਨੂੰ ਮਹਾਰਾਜ ਦਾ ਇਹ ਵਚਨ ਹੈ ਕਿ ਤੇਰਾ ਜਿਹੜਾ ਉਹ ਰੱਬ ਹੈ ਨਾ, ਉਹ ਹਰ ਇੱਕ ਥਾਂ ਤੇ ਵਸਦਾ ਹੈ। ਕਿਸੇ ਪਾਸੇ ਕੋਈ ਸੱਚੀ ਭਾਵਨਾ ਰੱਖ ਕੇ ਤੂੰ ਉਸ ਦੇ ਅੱਗੇ ਅਰਦਾਸ ਕਰਦਾ ਹੋਵੇ ਨਾ, ਤੇਰੀ ਅਰਦਾਸ ਪੂਰੀ ਹੁੰਦੀ ਹੈ। ਜੈ ਜੈ ਪੇਖੂੰ ਤੈ ਹਜ਼ੂਰ ਦੂਰ ਕਤੋ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਐ ਮੇਰੇ ਮਨ, ਉਹਨੂੰ ਸਦਾ ਧਿਆਇਆ ਕਰ। ਤੂੰ ਕਿਸੇ ਖਾਸ ਥਾਂ ਤੇ ਨਹੀਂ ਬੈਠਾ, ਕਿਸੇ ਖਾਸ ਪਾਸੇ ਨਹੀਂ ਬੈਠਾ। ਸਿੱਖ ਦੇ ਲਈ ਤਾਂ ਸਿੱਖ ਦਾ ਰੱਬ ਹਰ ਇੱਕ ਥਾਂ ਤੇ ਬੈਠਾ ਹੈ। ਜਿੱਥੇ ਮਰਜ਼ੀ ਬੈਠ ਕੇ ਉਹਨੂੰ ਧਿਆ ਲਿਆ ਜਾਵੇ, ਉਹਦਾ ਹਾਜ਼ਰ ਨਾਜ਼ਰ ਹੈ। ਜੇ ਸਿੱਖ ਸੱਚੇ ਮਨੋਂ ਰੱਬ ਨੂੰ ਧਿਆਉਂਦਾ ਹੈ।